ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਭਾਅ ਜੀ, ਸ਼ੈਂਪੂ ਲੈਣਾ ਸੀ ਜੀ।
ਹਾਂਜੀ, ਦੇਖ ਲਓ। ਸਿਮਰਨ, ਸ਼ੈਂਪੂ ਦਿਖਾ ਦਿਓ।
ਵੀਰੇ, ਕਿਹੜਾ ਚਾਹੀਦਾ?
ਮੈਟ੍ਰਿਕਸ ਦਾ ਦੇ ਦਿਓ।
ਹੋਰ ਦੱਸੋ?
ਬਸ ਇਹੀ ਚਾਹੀਦਾ। ਕਿੰਨੇ ਦਾ ਇਹ?
550 ਦਾ।
550 ਦਾ। ਰਾਸ਼ਨ ਵਾਲੇ ਨੂੰ ਤਾਂ ਕੈਸ਼ ਪੇਮੈਂਟ ਕਰਨੀ ਆ, ਇਹਨਾਂ ਨੂੰ ਕਾਰਡ ਤੋਂ ਕਰ ਦਿੰਦਾ। ਭਾਅ ਜੀ।
ਹਾਂਜੀ।
ਉਹ ਪੇਮੈਂਟ ਕਾਰਡ ਤੋਂ ਕਰਨੀ ਹੈ ਜੀ ਮੈਂ।
ਹਾਂਜੀ, ਹੋ ਜੂਗੀ।
ਹਾਂਜੀ, ਆਹ ਲਓ। Thank you.
ਆ ਲਓ ਭਾਜੀ, ਕੋਡ ਭਰ ਦਿਓ।
ਆਹ ਲਓ ਜੀ।
ਆ ਲਓ ਵੀਰੇ।
ਓਕੇ, thank you ਵੀਰੇ।
Thank you.
ਹਾਂ ਵੀਰੇ, ਆਹ ਉਹਨਾਂ ਦਾ ਪਰਸ ਰਹਿ ਗਿਆ ਵੀਰੇ ਦਾ।
ਹਾਂ।
ਵੀਰੇ, ਮੈਂ ਦੇ ਕੇ ਆਨੀ ਆ ਵੀਰੇ ਨੂੰ।
ਉਹ ਖੜ, ਪਾਗਲ ਆ ਤੂੰ? ਪਹਿਲੇ ਇਹ 'ਚ ਚੈੱਕ ਕਰ, ਪੈਸੇ ਪੂਸੇ ਹੈਗੇ ਵੀ ਹੈ ਕਿ ਨਹੀਂ।
ਵੀਰੇ ਨਹੀਂ, ਇੱਦਾਂ ਥੋੜ੍ਹਾ ਚੈੱਕ ਕਰ ਸਕਦੀ ਹਾਂ ਮੈਂ ਕਿਸੇ ਦਾ ਪਰਸ।
ਉਹ ਚੈੱਕ ਕਰ ਲਾ, ਕਈ ਵਾਰੀ ਅਗਲਾ ਜਾਣ ਕੇ ਰੱਖ ਜਾਂਦਾ, ਪੈਸੇ ਹੁੰਦੇ ਨਹੀਂ ਆ, ਅਗਲਾ ਕਹਿੰਦਾ ਦੁਬਾਰਾ ਆਵਾਂਗੇ, ਕਵਾਂਗੇ ਪੈਸੇ ਸੀਗੇ, ਤੁਸੀਂ ਕੱਢ ਲਏ। ਚੈੱਕ ਕਰ।
ਵੀਰੇ, ਇਹਦੇ 'ਚ ਤਾਂ 5000 ਤੋਂ ਜ਼ਿਆਦਾ ਵਾ ਪੈਸੇ। ਆਹ ਖੁੱਲ੍ਹੇ ਵੀ ਪਏ ਆ, ਹਾਂਜੀ।
5000 ਤੋਂ ਜ਼ਿਆਦਾ ਵਾ? ਚੱਲ ਐਂ ਕਰ, 1000 ਤੂੰ ਰੱਖ ਲੈ, 4000 ਮੈਨੂੰ ਦੇ ਦੇ।
ਵੀਰੇ, ਕੀ ਬੋਲੀ ਜਾਂਦੇ ਹੋ ਤੁਸੀਂ? ਇੱਦਾਂ ਥੋੜ੍ਹਾ ਹੁੰਦਾ ਵਾ।
ਤੇ ਫਿਰ ਕੀ ਹੋਇਆ, ਅਗਲੇ ਨੂੰ ਕਿਹੜਾ ਪਤਾ ਲੱਗਣਾ ਵਾ, ਅਗਲਾ ਤਾਂ ਚਲੇ ਗਿਆ।
ਵੀਰੇ ਨਹੀਂ, ਅਗਲੇ ਦੀ ਮਿਹਨਤ ਦੀ ਕਮਾਈ ਇੱਦਾਂ ਥੋੜ੍ਹਾ ਆਪਾਂ ਰੱਖ ਸਕਦੇ ਹਾਂ ਕਿਸੇ ਦੀ।
ਤੂੰ ਰੱਖਣੇ ਆ ਪੈਸੇ?
ਨਹੀਂ ਵੀਰੇ, ਮੈਂ ਵੀਰੇ ਨੂੰ ਹੁਣੀ ਦੇ ਕੇ ਆਉਂਦੀ ਹਾਂ, ਤੁਸੀਂ ਰੁਕੋ।
ਉਹ ਨਹੀਂ, ਉਹ ਤੂੰ ਇੱਧਰ ਫੜਾ, ਤੇਰੇ ਕੋਲ ਮੌਕਾ ਹੈਗਾ, ਜੇ ਤੂੰ ਹੁਣ ਵੀ ਲੈਣੇ ਆ ਪੈਸੇ ਲੈ ਲਾ।
ਵੀਰੇ, ਵੀਰੇ, ਇੱਦਾਂ ਨਹੀਂ ਕਰੀਦਾ ਹੁੰਦਾ, ਕੈਮਰੇ ਵੀ ਲੱਗੇ ਆ ਨਾਲੇ ਇੱਥੇ।
ਕੋਈ ਨਹੀਂ, ਮੈਂ ਵੀਡੀਓ ਡਿਲੀਟ ਕਰ ਦੂੰਗਾ। ਤੂੰ 10,000 ਲੈਣਾ ਵਾ?
ਵੀਰੇ, ਰੱਬ ਵੀ ਦੇਖਦਾ ਵਾ।
ਫਿਰ ਕੀ ਹੋ ਗਿਆ, ਰੱਬ ਦੇਖਦਾ ਵਾ। ਜੇ ਰੱਬ ਨੇ ਭੇਜਿਆ ਤਾਂ ਹੀ ਬੰਦੇ ਨੂੰ, ਤਾਂ ਹੀ ਪਰਸ ਅਗਲਾ ਭੁੱਲਿਆ।
ਵੀਰੇ, ਉਹ ਗਲਤੀ ਨਾਲ ਰਹਿ ਗਿਆ ਵੀਰੇ ਕੋਲ, ਤੁਸੀਂ ਕਿਉਂ ਇੱਦਾਂ ਕਰਦੇ ਪਏ ਹੋ?
ਤੂੰ ਰਹਿਣ ਦੇ, ਤੂੰ ਬਹਿ ਜਾ, ਕੋਈ ਗੱਲ ਨਹੀਂ।
ਭਾਅ ਜੀ, ਮੈਂ ਹੁਣੇ ਤੁਹਾਡੇ ਤੋਂ ਸ਼ੈਂਪੂ ਲੈ ਕੇ ਗਿਆ ਸੀ ਨਾ, ਪਰਸ ਰਹਿ ਗਿਆ ਸੀ ਵੀਰੇ।
ਹਾਂਜੀ ਭਾਜੀ। ਹਾਂਜੀ, ਕੀ ਹੋਇਆ?
ਮੈਂ ਹਾਂਜੀ।
ਪਰਸ? ਪਰ ਤੁਸੀਂ ਤਾਂ ਕਾਰਡ ਦਿੱਤਾ ਸੀ, ਆਪਾਂ ਕਾਰਡ ਤੋਂ ਸਵਾਈਪ ਕੀਤਾ ਤੇ ਕਾਰਡ ਤੁਹਾਨੂੰ ਵਾਪਸ ਦਿੱਤਾ।
ਕਾਰਡ ਕੱਢਿਆ ਨਾ, ਪਰਸ ਮੇਰਾ ਇੱਥੇ ਸੀਗਾ, ਅਬ ਚੇਤੇ ਆਇਆ ਰਸਤੇ ਵਿੱਚ ਜਾ ਕੇ। ਵੀਰੇ, ਦੇਖ ਲਓ ਜੇ ਕਿਤੇ ਪਿਆ ਹੋਵੇ, ਤੁਹਾਨੂੰ ਮਿਲ ਜਾਵੇ।
ਵੀਰੇ, ਜੇ ਤੁਸੀਂ ਕਹਿ ਰਹੇ ਹੋ ਇੱਥੇ ਰੱਖਿਆ ਤੇ ਇੱਥੇ ਤਾਂ ਪਿਆ ਨਹੀਂ ਹੈ, ਤੇ ਸਾਡੇ ਕੋਲ ਥੋੜੀ ਹੈ ਫਿਰ ਪਰਸ, ਸਾਨੂੰ ਤਾਂ ਪਤਾ ਨਹੀਂ।
ਅੱਜ ਹੀ ਸੈਲਰੀ ਮਿਲੀ ਸੀਗੀ ਅਤੇ ਮੈਂ ਅੱਗੇ ਪੈਸੇ ਦੇਣੇ ਸੀਗੇ ਰਾਸ਼ਨ ਵਾਲੇ ਦੇ। ਮੈਂ ਸੋਚਿਆ ਉਹਨੂੰ ਕੈਸ਼ ਦੇ ਦੂੰਗਾ ਅਤੇ ਤੁਹਾਨੂੰ ਪੇਮੈਂਟ ਮੈਂ ਕਾਰਡ ਤੋਂ ਕਰ ਦੂੰਗਾ।
ਉਹ ਤਾਂ ਠੀਕ ਹੈ ਵੀਰੇ, ਹੁਣ ਜੇ ਪਰਸ ਹੁੰਦਾ ਤੇ ਆਪਾਂ ਤਾਂ ਦੇ ਹੀ ਦੇਣਾ ਸੀ, ਆਪਾਂ ਥੋੜੀ ਰੱਖਿਆ ਵਾ।
ਭਾਅ ਜੀ, 5000 ਤੋਂ ਜ਼ਿਆਦਾ ਪੇਮੈਂਟ ਸੀਗੀ ਉਹਦੇ ਵਿੱਚ ਭਾਅ ਜੀ।
ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ, ਜਦ ਪਰਸ ਹੀ ਹੈ ਨਹੀਂ ਇੱਥੇ, ਸਾਨੂੰ ਪਤਾ ਥੋੜੀ ਵਿੱਚ 5000 ਸੀ, 6000 ਸੀ, ਕਿੰਨਾ ਸੀ।
ਦੇਖ ਲਓ ਵੀਰੇ, ਜੇ ਕਿਤੇ ਮਿਲਦਾ ਵਾ ਤਾਂ।
ਵੀਰੇ, ਜੇ ਹੁੰਦਾ ਤੁਸੀਂ ਆਪੇ ਦੇਖੋ, ਪਿਆ ਨੀਚੇ ਹੈ ਕਿਤੇ, ਡਿੱਗਿਆ ਡੁੱਗਿਆ ਤਾਂ ਨਹੀਂ? ਦੇਖੋ, ਡਿੱਗ ਗਿਆ ਹੋਣਾ ਰਸਤੇ 'ਚ।
ਚਲੋ ਠੀਕ ਹੈ ਵੀਰੇ।
ਵੀਰੇ, ਰੁਕਿਓ। ਵੀਰੇ, ਤੁਹਾਡਾ ਬਲੈਕ ਕਲਰ ਦਾ ਪਰਸ ਸੀਗਾ ਨਾ?
ਹਾਂਜੀ ਭੈਣੇ।
ਵੀਰੇ, ਕਿਉਂ ਮਜ਼ਾਕ ਕਰੀ ਜਾਂਦੇ ਹੋ? ਦੇ ਦਿਓ ਹੁਣ ਵੀਰੇ ਨੂੰ ਪਰਸ। ਸਾਈਡ ਹੋ। ਵੀਰੇ, ਆਹੀ ਸੀ ਨਾ?
ਹਾਂਜੀ ਹਾਂਜੀ, ਇਹ ਮੇਰਾ ਪਰਸ ਆ ਜੀ।
ਉਹ ਨਾ ਵੀਰਾ ਨਾ ਮਜ਼ਾਕ ਕਰਦਾ ਪਿਆ ਸੀਗਾ। ਕਈ ਵਾਰ ਨਾ ਕੋਈ ਹੋਰ ਲੈ ਕੇ ਚਲ ਜਾਂਦਾ ਵਾ ਝੂਠ ਬੋਲ ਕੇ।
ਅੱਛਾ।
ਦੇਖ ਲਓ, ਤੁਹਾਡੀ ਪੇਮੈਂਟ ਪੂਰੀ ਆ ਨਾ?
ਭਾਅ ਜੀ, ਤੁਸੀਂ ਤਾਂ ਮੈਨੂੰ ਡਰਾ ਦਿੱਤਾ ਸੀਗਾ ਮੈਨੂੰ।
ਚੈੱਕ ਕਰੋ, ਹੈਗੇ ਪੈਸੇ ਪੂਰੇ ਹੀ ਨੇ?
ਹਾਂਜੀ ਹਾਂਜੀ ਵੀਰੇ, ਪੈਸੇ ਤਾਂ ਇਹਦੇ ਵਿੱਚ ਹੈਗੇ ਨੇ। ਧੰਨਵਾਦ ਭਾਅ ਜੀ, ਬਹੁਤ ਬਹੁਤ ਮਿਹਰਬਾਨੀ ਵੀਰੇ।
ਆਹ ਕੀ ਕੀਤਾ ਸਿਮਰਨ ਤੂੰ?
ਵੀਰੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ, ਅਗਲੇ ਦੀ ਮਿਹਨਤ ਦੀ ਕਮਾਈ ਸੀਗੀ। ਉਹਨਾਂ ਨੂੰ ਅੱਜ ਹੀ ਸੈਲਰੀ ਮਿਲੀ ਸੀ, ਤੁਸੀਂ ਦੇਖਿਆ ਨਹੀਂ ਉਹਨਾਂ ਨੇ ਕਿਹਾ।
ਮੈਨੂੰ ਲੱਗਦਾ ਤੂੰ ਜ਼ਿਆਦਾ ਦੇਰ ਕੰਮ ਕਰਨਾ ਨਹੀਂ ਇੱਥੇ। ਮੈਂ ਵੀਰੇ ਨੂੰ ਕਹਿ ਕੇ ਨਾ ਤੈਨੂੰ ਅੱਜ ਹੀ ਕਢਵਾਉਣਾ ਵਾ।
ਵੀਰੇ, ਮੈਂ ਜੋ ਵੀ ਕੀਤਾ ਨਾ, ਮੈਂ ਸਹੀ ਕੀਤਾ ਵਾ।
ਹੈਲੋ, ਹਾਂਜੀ ਵੀਰੇ, ਆ ਜਾਓ ਤੁਸੀਂ ਸ਼ੋਪ 'ਤੇ ਆ ਜਾਓ, ਮੈਂ ਇੱਥੇ ਹੀ ਹਾਂ। ਹਾਂਜੀ, ਉਹ ਦੋਨੋਂ ਵੀ ਹੈਗੇ ਆ। ਆ ਜਾਓ ਆ ਜਾਓ, 2 ਮਿੰਟ 'ਚ ਹੀ ਆ ਜਾਓ।
ਵੀਰੇ, ਕਿਹਦਾ ਫੋਨ ਸੀਗਾ?
ਕੱਲ੍ਹ ਕੀ ਹੋਇਆ ਸੀ ਦੁਕਾਨ 'ਤੇ?
ਕੱਲ੍ਹ ਵੀਰੇ ਕੁਛ ਨਹੀਂ ਹੋਇਆ।
ਸਿਮਰਨ,
ਹਾਂਜੀ ਵੀਰੇ।
ਕੱਲ੍ਹ ਦੁਕਾਨ 'ਤੇ ਕੁਛ ਹੋਇਆ ਸੀ?
ਨਹੀਂ ਵੀਰੇ, ਕੁਛ ਵੀ ਨਹੀਂ ਹੋਇਆ। ਕੀ ਹੋਇਆ?
ਦੁਬਾਰਾ ਸੋਚ ਲਓ।
ਵੀਰੇ, ਕੁਛ ਵੀ ਨਹੀਂ ਹੋਇਆ।
ਕੁਛ ਨਹੀਂ ਹੋਇਆ।
ਕੋਈ ਨਹੀਂ, ਖੜ੍ਹ ਜਾਓ, ਤੁਹਾਨੂੰ ਦੱਸਦਾ ਹਾਂ। ਹਾਂਜੀ ਭਾਅ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਭਾਅ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹੋਇਆ ਸੀ ਭਾਅ ਜੀ, ਹੁਣ ਦੱਸੋ।
ਭਾਅ ਜੀ, ਕੱਲ੍ਹ ਮੇਰਾ ਪਰਸ ਰਹਿ ਗਿਆ ਸੀਗਾ ਇੱਥੇ
ਠੀਕ ਹੈ, ਆ ਜਾਓ, ਇੱਧਰ ਆ ਜਾਓ, ਕੋਈ ਗੱਲ ਨਹੀਂ, ਆਪਣੀ ਦੁਕਾਨ ਹੈ। ਹਾਂਜੀ।
ਅਤੇ ਉਹਦੇ ਵਿੱਚ 10,000 ਰੁਪਇਆ ਸੀਗਾ। ਜਦੋਂ ਮੈਂ ਘਰ ਜਾ ਕੇ ਦੇਖਿਆ ਤਾਂ 5000 ਰਹਿ ਗਿਆ ਸੀ ਵਿੱਚ ਹੀ।
5000 ਰੁਪਈਆ। ਆ ਤੁਹਾਡੀ ਮੈਨੂੰ ਕਾਲ ਆ ਰਹੀ ਸੀ, ਤਾਂ ਹੀ ਬੁਲਾਇਆ ਤੁਹਾਨੂੰ। ਹਾਂ ਬਈ ਦੱਸੋ, ਕੀ ਰਹਿ ਗਿਆ ਸੀ?
ਹਾਂਜੀ ਵੀਰੇ,
ਪਰਸ ਰਹਿ ਗਿਆ ਸੀ ਭਾਜੀ ਦਾ?
ਹਾਂਜੀ ਵੀਰੇ।
ਫੇਰ ਕਿਹਨੇ ਚੱਕਿਆ ਸੀ ਦੋਨਾਂ ਚੋਂ?
ਸਿਮਰਨ ਨੇ ਹੀ ਦੇਖਿਆ ਭਾਜੀ।
ਸਿਮਰਨ,
ਵੀਰੇ, ਵੀਰੇ ਦਾ ਪਰਸ ਰਹਿ ਗਿਆ ਸੀਗਾ ਇੱਥੇ, ਬਟ ਇਹਨਾਂ ਨੂੰ ਵਾਪਸ ਕਰਤਾ ਸੀਗਾ ਜਦੋਂ ਇਹ ਆਏ ਸੀ, ਅਤੇ ਉਹਦੇ 'ਚ ਵੀਰੇ 10,000 ਨਹੀਂ ਸੀਗਾ, 5,000 ਸੀਗਾ।
ਤੈਨੂੰ ਕਿੱਦਾਂ ਪਤਾ?
ਵੀਰੇ, ਮੈਂ ਦੇਖਿਆ ਸੀਗਾ।
ਕਿਵੇਂ ਦੇਖਿਆ ਸੀ ਤੂੰ?
ਆਹ ਦੇਖ ਲਓ ਭਾਅ ਜੀ।
ਪਰਸ ਕਿਉਂ ਫਰੋਲਿਆ ਅਗਲੇ ਦਾ? ਤੁਹਾਨੂੰ ਕਿੰਨੀ ਵਾਰ ਸਮਝਾਇਆ, ਕਸਟਮਰ ਦੀ ਕੋਈ ਚੀਜ਼ ਗਿਰ ਜਾਂਦੀ ਆ ਤਾਂ ਐਜ਼ it is ਰੱਖਿਆ ਕਰੋ।
ਭਾਅ ਜੀ, ਪੈਸਾ ਵੇਖ ਕੇ ਵੱਡੇ ਵੱਡੇ ਦਾ ਇਮਾਨ ਡੋਲ ਜਾਂਦਾ ਵਾ।
ਵੀਰੇ, ਮੈਂ ਪੈਸੇ ਨਹੀਂ ਕੱਢੇ, ਮੈਨੂੰ ਬਾਵੇ ਵੀਰੇ ਨੇ ਕਿਹਾ ਸੀਗਾ ਚੈੱਕ ਕਰਨ ਨੂੰ।
ਹਾਂ ਬਈ,
ਵੀਰੇ, ਮੈਂ ਤਾਂ ਕਿਹਾ ਵੀ ਨਹੀਂ।
ਉੱਪਰ ਮੈਂ ਉੱਤੋਂ ਮੈਂ ਪਰਸ ਵਾਪਸ ਮੰਗਿਆ, ਮੈਨੂੰ ਕਹਿੰਦੇ ਹੈ ਨਹੀਂ ਗਾ ਉਰੇ, ਹੈ ਨਹੀਂ ਕੋਈ ਪਰਸ ਨਹੀਂ ਹੈਗਾ।
ਵੀਰੇ,
ਫਿਰ ਕਹਿੰਦੇ ਵੀ ਮਜ਼ਾਕ ਕਰਦੇ ਆ ਭਾਈ। ਮਜ਼ਾਕ।
ਇਹੋ ਜਿਹਾ ਕਿਹੜਾ ਮਜ਼ਾਕ ਹੁੰਦਾ ਕਿਸੇ ਦੇ ਪੈਸਿਆਂ ਨਾਲ?
ਵੀਰੇ, ਮੈਂ ਸੱਚੀ ਕਹਿ ਰਹੀ ਹਾਂ, ਮੈਂ ਪੈਸੇ ਨਹੀਂ ਕੱਢੇ ਵੀਰੇ।
ਕਿਉਂ ਸਿਮਰਨ ਝੂਠ ਬੋਲਦੀ ਪਈ ਆ? ਤੂੰ ਹੀ ਤਾਂ ਮੈਨੂੰ ਕਹਿ ਰਹੀ ਸੀਗੀ ਵੀ 4000 ਤੁਸੀਂ ਰੱਖ ਲਓ, 1000 ਮੈਂ ਰੱਖ ਲੈਂਦੀ ਆ।
ਆਹ ਵੇਖ ਲਓ ਭਾਜੀ।
ਚੈੱਕ ਵੀ ਤੂੰ ਕੀਤਾ ਪਰਸ, ਹੁਣ ਤੂੰ ਮੇਰਾ ਨਾਮ ਲਾਈ ਜਾਂਦੀ, ਮੈਂ ਕਿਹਾ ਵਾ।
ਵੀਰੇ, ਤੁਸੀਂ ਕਿਉਂ ਝੂਠ ਬੋਲੀ ਜਾਂਦੇ ਹੋ? ਸਗੋਂ ਤੁਸੀਂ ਇਹ ਚੀਜ਼ ਕਹੀ ਸੀ ਮੈਨੂੰ।
ਸਿਮਰਨ ਭਾਜੀ ਪਰਸ ਇਹਨੇ ਚੱਕ ਕੇ ਦਿੱਤਾ ਸੀ ਨਾ ਤੁਹਾਨੂੰ?
ਭਾਜੀ, ਮੈਂ ਤਾਂ ਬਾਅਦ 'ਚ ਪਰਸ ਲੈਣ ਆਇਆ, ਤੁਸੀਂ ਆਪਸੀ ਸਲਾਹ ਕੀਤੀ ਹੋਣੀ ਆ, ਤੁਸੀਂ ਆਪਣਾ ਵੇਖੋ, ਮੈਨੂੰ ਨਹੀਂ ਪਤਾ ਉਸ ਚੀਜ਼ ਦਾ।
ਇਹ ਕੀ ਚੱਲਦਾ ਪਿਆ ਦੁਕਾਨ ਤੇ? ਦੁਕਾਨਦਾਰੀ ਖਰਾਬ ਕਰਨੀ ਤੁਸੀਂ?
ਵੀਰੇ, ਤੁਸੀਂ ਮੈਨੂੰ ਕਿਹਾ ਸੀ ਨਾ ਇਮਾਨਦਾਰੀ ਨਾਲ ਕੰਮ ਕਰੀ। ਵੀਰੇ, ਮੈਨੂੰ ਸਹੁੰ ਲੱਗ।
ਫਿਰ ਕਰ ਤਾਂ ਰਹੀ ਨਹੀਂ। ਉਹ ਕਹਿ ਰਹੇ 10,000 ਰੁਪਈਆ ਸੀਗਾ, 5,000 ਦੇ ਵਿੱਚੋਂ ਕੱਢ ਲਿਆ।
ਵੀਰੇ, ਵੀਰੇ, ਮੈਂ ਸੱਚੀ ਕਹਿ ਰਹੀ ਹਾਂ, ਮੈਂ ਕੋਈ ਪੈਸਾ ਨਹੀਂ ਕੱਢਿਆ, ਮੇਰਾ ਯਕੀਨ ਕਰੋ।
ਹਾਂ ਬਈ ਤੂੰ ਦੱਸ, ਤੂੰ ਇਹ ਤੇਰੀ ਜ਼ਿੰਮੇਵਾਰੀ ਤੋਂ ਦੁਕਾਨ ਛੱਡ ਕੇ ਜਾਣਾ ਹੈ, ਕਿਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ ਦੁਕਾਨ ਤੇ?
ਉਹ ਵੀਰੇ ਮੈਨੂੰ ਤਾਂ ਪਤਾ ਹੀ ਨਹੀਂ, ਪਰਸ ਇਹਨੇ ਚੱਕਿਆ, ਚੈੱਕ ਕਰਨ ਲੱਗ ਗਈ, ਇਹਨੇ ਹੀ ਰੱਖੇ ਹੋਣੇ ਆ ਪੈਸੇ।
ਤੂੰ ਕੀ ਕਰਦਾ ਸੀ ਇੱਥੇ?
ਭਾਜੀ, ਗਾਹਕ ਦੀ ਕੋਈ ਚੀਜ਼ ਰਹਿ ਗਈ, ਉਹਨੂੰ ਫਰੋਲਣ ਦਾ ਮਤਲਬ ਹੀ ਨਹੀਂ ਕੋਈ।
ਵੀਰੇ, ਮੈਨੂੰ ਵੀਰੇ ਨੇ ਕਿਹਾ ਸੀ ਪਰਸ 'ਚ ਪੈਸੇ ਦੇਖਣ ਨੂੰ, ਮੈਂ ਸੱਚੀ ਕਹਿ ਰਹੀ ਹਾਂ, ਮੈਂ ਝੂਠ।
ਉਹ ਤਾਂ ਕਹਿ ਰਿਹਾ ਮੈਂ ਕਿਹਾ ਹੀ ਨਹੀਂ।
ਵੀਰੇ, ਕਿਹਾ ਵੀਰੇ ਨੇ, ਮੇਰਾ ਯਕੀਨ ਕਰੋ।
ਸਿਮਰਨ ਤੂੰ ਆਪ
ਫਿਰ ਤਾਂ ਤੈਨੂੰ ਇਹਨੇ ਇਹ ਵੀ ਕਿਹਾ ਹੋਣਾ ਕਿ 1000 ਰੁਪਏ ਵਿੱਚੋਂ ਰੱਖ ਲੈ। ਉਦੋਂ ਤੂੰ ਕੀ ਕਿਹਾ ਸੀ?
ਵੀਰੇ, ਮੈਂ ਇਹਨਾਂ ਨੂੰ ਉਦੋਂ ਵੀ ਇਹੀ ਕਿਹਾ ਸੀ ਕਿ ਆਪਾਂ ਨਹੀਂ ਰੱਖਣਾ, ਮੈਂ ਉਹਨਾਂ ਨੂੰ ਪੈਸੇ।
ਕਿਉਂ?
ਵੀਰੇ,
ਜੇ ਤੁਸੀਂ ਫਰੋਲ ਸਕਦੇ ਹੋ ਤੇ 1000 ਰੁਪਏ ਰੱਖਣ 'ਚ ਕੀ ਹਰਜ ਸੀ? ਉਹਨੂੰ ਥੋੜ੍ਹੀ ਪਤਾ ਲੱਗਣਾ ਸੀਗਾ ਕਿ ਉਹ ਕਹਿੰਦਾ 10,000 ਸੀ, ਕਹਿੰਦਾ ਕਦੇ ਕਹਿੰਦਾ 5,000 ਸੀ, ਹੈ ਤਾਂ ਉਹ 'ਚ 5300 ਰੁਪਈਆ ਸੀਗਾ।
ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਭਾਈ, 5300 ਰੁਪਏ ਸੀਗਾ,
ਇਹ ਕਹਿੰਦੀ 10,000 ਰੁਪਈਆ ਸੀਗਾ,
ਵੀਰੇ, 5000 ਸੀਗਾ ਉਹਦੇ 'ਚ।
ਉਹ ਕਹਿ ਰਹੇ 5300 ਸੀਗਾ।
5300 ਸੀਗਾ।
ਤੂੰ ਚੈੱਕ ਕੀਤਾ ਨਹੀਂ ਸੀ? ਤੂੰ ਕਹੇ 100-100 ਦੇ ਵੀ ਨੋਟ ਹੈਗੇ ਆ।
ਵੀਰੇ, ਤੁਸੀਂ ਹੁਣੀ ਤਾਂ ਕਿਹਾ ਕਿ 10,000 ਸੀਗਾ।
ਉਹ ਤਾਂ ਮੈਨੂੰ ਭਾਜੀ ਨੇ ਕਿਹਾ ਨਾ ਕਹਿਣ ਨੂੰ।
ਵੀਰੇ ਤੁਸੀਂ।
ਮੈਂ ਹੀ ਕਿਹਾ ਸੀ। ਮੈਂ ਤਾਂ ਇਹ ਦੇਖਦਾ ਸੀ ਜਿਹੜੀਆਂ ਮੈਂ ਸਿੱਖਿਆਵਾਂ ਦੇ ਰਿਹਾ ਉਹਦਾ ਕੋਈ ਅਸਰ ਹੋ ਰਿਹਾ ਕਿ ਨਹੀਂ ਹੋ ਰਿਹਾ। ਨਾਲੇ ਇਹਨੇ ਸ਼ੈਂਪੂ ਦਾ ਕੀ ਕਰਨਾ, ਇਹ ਤਾਂ ਆਪਣਾ ਹੀ ਬੰਦਾ
ਪਰਸ ਵੀ ਭਾਈ ਦਾ ਸੀਗਾ ਉਹ।
ਦੋਸਤ ਆ ਮੇਰਾ। ਪਰ ਇੱਕ ਗੱਲ ਆ ਬਾਈ, ਪੱਕੀ ਰਹੀ ਆ ਕੁੜੀ। ਕਿੰਨਾ ਕੁ ਜ਼ੋਰ ਲਾਇਆ ਸੀ ਤੂੰ?
ਡੋਲੀ ਬਹੁਤ ਜ਼ੋਰ ਲਾਇਆ ਭਾਜੀ, ਡੋਲੀ ਨਹੀਂ ਪਰ।
ਕੀ ਕਹਿੰਦੀ ਸੀ?
ਕਹਿੰਦੀ ਨਹੀਂ ਨਹੀਂ ਵੀਰੇ ਆਪਾਂ ਵਾਪਸ ਕਰ ਦੇਣਾ ਵਾ, ਅਗਲੇ ਦੀ ਮਿਹਨਤ ਦੀ ਕਮਾਈ ਆ, ਵੀ ਇੱਦਾਂ ਨਹੀਂ ਰੱਖਣੀ, ਵਾਪਸ ਕਰਨੇ ਆ।
ਚੱਲ ਚੱਲ। ਮੈਨੂੰ ਤਾਂ ਸਭ ਤੋਂ ਵਧੀਆ ਗੱਲ ਇਹ ਲੱਗੀ, ਜਦੋਂ ਇਹ ਆਇਆ ਦੁਬਾਰਾ ਇਹਨੇ ਆਵਾਜ਼ ਮਾਰੀ, ਤੇਰੀ ਵੀ ਇਹਨੇ ਲਾਜ ਰੱਖੀ ਕਿ ਵੀਰੇ ਮਜ਼ਾਕ ਕਰਦੇ ਪਏ ਨੇ। ਸਿਮਰਨ, ਕੰਮ ਬਾਹਲਾ ਔਖਾ ਨਹੀਂ ਹੈਗਾ, ਠੀਕ ਹੈ? ਪਰ ਮੇਨ ਚੀਜ਼ ਇਹ ਯਾਦ ਰੱਖਣੀ ਹੈ, ਜਦੋਂ ਤੱਕ ਇਸ ਦੁਕਾਨ 'ਤੇ ਕੰਮ ਕਰਨਾ ਹੈ ਨਾ, ਇਮਾਨਦਾਰੀ ਨਾਲ ਕਰਨਾ ਹੈ, ਠੀਕ ਹੈ?
ਠੀਕ ਹੈ ਵੀਰੇ।
ਹੱਕ ਸੱਚ ਦੀ ਕਮਾਈ ਖਾਣੀ ਹੈ, ਜਿੰਨੀ ਸੈਲਰੀ ਮਿਲਦੀ ਹੈ ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਹੈ, ਬਾਹਲਾ ਲਾਲਚ ਨਹੀਂ ਕਰਨਾ।
ਠੀਕ ਹੈ ਵੀਰੇ। ਠੀਕ ਹੈ।
ਇੱਥੇ ਹੁੰਦਾ ਕੀ ਹੈ, ਕਈ ਵਾਰੀ ਕਸਟਮਰ ਦਾ ਕੋਈ ਸਮਾਨ ਰਹਿ ਜਾਂਦਾ ਹੈ ਨਾ, ਜਾਂ ਉਹ ਭੁੱਲ ਜਾਂਦਾ ਜਾਂ ਡਿੱਗ ਜਾਂਦਾ, ਆਪਾਂ ਇਮਾਨਦਾਰੀ ਨਾਲ ਉਹ ਵਾਪਸ ਕਰਨਾ, ਠੀਕ ਹੈ?
ਠੀਕ ਹੈ।
ਜਿਹੜੀ ਚੀਜ਼ ਦਾ ਜਿਹੜਾ ਰੇਟ ਲਾਇਆ ਹੋਇਆ ਡਿਸਕਾਊਂਟ ਕਰਕੇ ਉਹੀ ਲਾਣਾ।
ਨਾ ਵੱਧ ਲੈਣਾ ਅਤੇ ਨਾ ਹੀ ਘੱਟ ਲੈਣਾ।
ਠੀਕ।
ਆਪਣਾ ਹੱਕ ਛੱਡਣਾ ਨਹੀਂ ਅਤੇ ਕਿਸੇ ਦਾ ਰੱਖਣਾ ਨਹੀਂ।
ਠੀਕ ਹੈ ਵੀਰੇ।
ਠੀਕ ਹੈ? ਮੇਰੀਆਂ ਇਹ ਗੱਲਾਂ ਯਾਦ ਰੱਖਣੀਆਂ ਨੇ।
ਹਾਂਜੀ।
ਮੈਂ ਕਦੇ ਵੀ ਤੈਨੂੰ ਪਰਖ ਸਕਦਾ।
ਠੀਕ ਹੈ ਵੀਰੇ।
ਠੀਕ ਹੈ?
ਠੀਕ ਹੈ।
ਬਿਲਕੁਲ ਸਹੀ ਗੱਲ ਹੈ ਵੀਰੇ।
ਚਲੋ ਸ਼ਾਬਾਸ਼, ਪਾਸ ਹੋ ਗਈ ਤੂੰ।
ਮੈਂ ਜਾਵਾਂ ਭਾਅ ਜੀ, ਮੈਂ ਲੇਟ ਹੋ ਰਿਹਾ ਜੀ।
ਹਾਂ, ਠੀਕ ਹੈ ਭਾਜੀ।
ਓਕੇ ਜੀ।
Thank you ਵੀਰੇ।